ਸੁੰਨੀ ਗਲੀ ਦੇ ਵਿੱਚ ਨਾਬਾਲਗ ਲੜਕੀ ਦਾ ਮੋਟਰਸਾਈਕਲ ਸਵਾਰ ਨੌਜਵਾਨ ਮੁੰਡਿਆਂ ਨੇ ਚੁੱਕਿਆ ਗਲਤ ਫਾਇਦਾ। ਕੁੜੀ ਹੱਥ 'ਚ ਫੋਨ ਫੜ ਕੇ ਜਾ ਰਹੀ ਸੀ ਤਾਂ ਮੋਟਰਸਾਈਕਲ ਤੇ ਸਵਾਰ ਆਏ ਦੋ ਮੁੰਡੇ ਉਸ ਸੁੰਨੀ ਗਲੀ ਦੇ ਵਿੱਚ ਵੜ ਜਾਂਦੇ ਨੇ ਤੇ ਇਕੱਲੀ ਕੁੜੀ ਦੇਖ ਉਹਨਾਂ ਨੇ ਆਹ ਕੰਮ ਕਰਤਾ, ਜਿਸ ਦੀਆਂ ਤਸਵੀਰਾਂ ਉੱਥੇ ਕੈਮਰੇ ਦੇ ਵਿੱਚ ਕੈਦ ਹੋ ਗਈਆਂ। ਲੜਕੀ ਬਚਾਓ ਬਚਾਓ ਦੀਆਂ ਆਵਾਜ਼ਾਂ ਮਾਰਦੀ ਰਹੀ, ਪਰ ਉੱਥੇ ਕੋਈ ਨਾ ਆਇਆ। ਆਓ ਤੁਹਾਨੂੰ ਸੁੰਨੀ ਗਲੀ ਵਾਲੀਆਂ ਤਸਵੀਰਾਂ ਦਿਖਾਉਂਦੇ ਹਾਂ ਤੇ ਉਸ ਤੋਂ ਬਾਅਦ ਦੀਆਂ ਤਸਵੀਰਾਂ ਵੀ ਤੁਹਾਨੂੰ ਨਾਲ ਨਾਲ ਦਿਖਾਵਾਂਗੇ।
A few moments later.
ਮਾਮਲਾ ਪੰਜਾਬ ਦੇ jalandhar ਦਿਹਾਤੀ ਕਰਤਾਰਪੁਰ ਦਾ ਹੈ, ਜਿੱਥੇ ਇੱਕ ਲੜਕੀ ਟਿਊਸ਼ਨ ਪੜ੍ਹ ਕੇ ਘਰ ਜਾ ਰਹੀ ਸੀ ਤਾਂ ਗਲੀ ਦੇ ਵਿੱਚ ਮੋਟਰਸਾਈਕਲ ਸਵਾਰ ਆਏ ਨੌਜਵਾਨ ਫੋਨ ਖੋਹ ਕੇ ਫਰਾਰ ਹੋ ਗਏ ਅਤੇ ਘਟਨਾ ਕੈਮਰੇ 'ਚ ਕੈਦ ਹੋ ਗਈ। ਤਾਂ ਪੁਲਿਸ ਨੇ ਕੈਮਰੇ ਦੀਆਂ ਤਸਵੀਰਾਂ ਦੇ ਆਧਾਰ ਤੇ ਦੋਨੋਂ ਆਰੋਪੀਆਂ ਨੂੰ ਕਾਬੂ ਕਰ ਲਿਆ, ਜਿਨ੍ਹਾਂ ਖਿਲਾਫ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ।
ਹਾਂ ਸਰ, ਕੀ ਮਾਮਲਾ ਸੀਗਾ?
ਸਾਡੇ ਮਾਨਯੋਗ ਐਸਐਸਪੀ ਸਾਹਿਬ ਹਰਕਮਲਪ੍ਰੀਤ ਸਿੰਘ ਖੱਕ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਤੇ ਸਾਡੇ ਐਸਪੀਡੀ ਸਾਹਿਬ ਮੈਮ ਜਸਰੂਪ ਕੌਰ ਬਾਠ ਜੀ, ਸਾਡੇ ਡੀਐਸਪੀ ਕਰਤਾਰਪੁਰ ਪਲਵਿੰਦਰ ਸਿੰਘ ਦੀ ਆਪਣੇ ਸੁਪਰਵਿਜ਼ਨ ਦੇ ਤਹਿਤ ਇਹ ਕਰਤਾਰਪੁਰ ਪੁਲਿਸ ਨੇ ਦੋ ਸਨੈਚਰਸ ਨੂੰ ਕਾਬੂ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਇਹਨਾਂ ਨੇ ਮਿਤੀ 12/8/24 ਨੂੰ ਇੱਕ ਲੜਕੀ ਹੈ ਜਿਸ ਦਾ ਨਾਮ ਅਵਿਤਾ ਸ਼ਰਮਾ ਹੈ, ਇਹ ਟਿਊਸ਼ਨ ਤੋਂ ਪੜ੍ਹ ਕੇ ਆ ਰਹੀ ਸੀਗੀ ਤੇ ਆਪਣੇ ਘਰ ਜਾ ਰਹੀ ਸੀਗੀ, ਜਿਸ ਦੀ ਉਮਰ ਕਰੀਬ 16-17 ਸਾਲ ਹੈ। ਉਸ ਦੇ ਕੋਲੋਂ ਉਸਦਾ ਮੋਬਾਈਲ ਸਨੈਚ ਕੀਤਾ ਸੀ ਤੇ ਲੇਟਰ ਔਨ ਇਹਦਾ ਨੇ ਚਾਚਾ ਹੈ ਰਮਨ ਕੁਮਾਰ ਭਾਰਦਵਾਜ, ਉਹ ਐਡਵੋਕੇਟ ਹੈ ਬਾਈ ਪ੍ਰੋਫੈਸ਼ਨ। ਉਹਨਾਂ ਨੇ ਆਪਣੇ ਤੌਰ ਤੇ ਵੈਰੀਫਾਈ ਕਰਕੇ ਫਿਰ ਸਾਨੂੰ ਇੱਕ ਪਰਚਾ ਦਰਜ ਕਰਵਾਇਆ ਸੀਗਾ, ਜਿਨ੍ਹਾਂ ਨੇ ਕਿਹਾ ਸੀ ਕਿ ਇਹ ਜਿਹੜਾ ਸਨੈਚਰਸ ਨੇ ਇਹਨਾਂ ਦਾ ਨਾਮ ਗੁਰਵਿੰਦਰ ਸਿੰਘ ਗਿੰਦਾ ਤੇ ਜਸਪ੍ਰੀਤ ਸਿੰਘ ਜੱਸਾ ਹੈ, ਜਿਨ੍ਹਾਂ ਦੇ ਖਿਲਾਫ FIR lodge ਕਰਕੇ ਤੇ ਫਿਰ ਸਾਡੀ ਪੁਲਿਸ ਪਾਰਟੀ, ਜਿਨ੍ਹਾਂ ਨੂੰ ਏਐਸਆਈ ਨਰਿੰਦਰ ਸਿੰਘ ਆਪਣੇ ਕਰ ਰਹੇ ਸੀਗੇ, ਲੀਡ ਕਰ ਰਹੇ ਸੀ, ਤੇ ਇਹਨਾਂ ਨੂੰ ਕਾਬੂ ਕੀਤਾ ਤੇ ਜਿਨ੍ਹਾਂ ਦੇ ਕੋਲੋਂ ਮੋਬਾਈਲ ਜਿਹੜਾ ਕਬਜ਼ੇ 'ਚ ਲਿਆ।
ਸਰ, ਪਹਿਲਾਂ ਵੀ ਇਹਨਾਂ ਦੇ ਮਾਮਲਾ ਹੈਗਾ ਕੋਈ?
ਨਹੀਂ, ਇਹਨਾਂ ਤੇ ਪਹਿਲਾਂ ਹਲੇ ਚੈੱਕ ਕੀਤਾ ਸੀ, ਕੋਈ ਪਰਚਾ ਦਰਜ ਨਹੀਂ ਹੈਗਾ। ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜੇ ਕੋਈ ਆਇਆ ਤਾਂ ਤੁਹਾਨੂੰ ਸ਼ੇਅਰ।
ਕੋਈ ਨਸ਼ੇ ਦੇ ਸੰਬੰਧ ਵਿੱਚ ਵੀ ਕੋਈ ਪਤਾ ਲੱਗਿਆ ਇਹਨਾਂ ਦਾ?
ਜੋ ਪਤਾ ਲੱਗਾ ਐਡਿਕਟ ਹੈਗੇ ਆ, ਨਸ਼ੇ ਦੇ ਐਡਿਕਟ ਹੈ ਤੇ ਲੁੱਟ ਖੋਹ ਕਰਕੇ ਨਸ਼ੇ ਨੂੰ ਆਪਣੀ ਪੂਰਤੀ ਕਰ।
ਦੇਖਿਆ ਜਾਵੇ ਤਾਂ ਚੋਰ ਬੇਖੌਫ ਹੋ ਚੁੱਕੇ ਨੇ, ਜਿਨ੍ਹਾਂ ਨੂੰ ਕਾਨੂੰਨ ਦਾ ਬਿਲਕੁਲ ਡਰ ਨਹੀਂ ਤੇ ਸ਼ਰੇਆਮ ਦਿਨ ਦਿਹਾੜੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ report।
A few moments later.